ਨਮਸਕਾਰ, India News Punjab ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਇਸ ਸਮੇਂ ਦੀ ਵੱਡੀ ਖਬਰ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਜੁੜੀ ਹੋਈ ਹੈ। ਦਰਅਸਲ ਰਾਸ਼ਟਰਪਤੀ ਡੋਨਲਡ ਟਰੰਪ ਦੇ ਪ੍ਰਸ਼ਾਸਨ ਨੇ ਅਧਿਕਾਰਕ ਤੌਰ ਦੇ ਉੱਤੇ ਆਪਣਾ Trump gold card visa programme ਸ਼ੁਰੂ ਕਰ ਦਿੱਤਾ ਹੈ। ਇਸ ਪ੍ਰੋਗਰਾਮ ਦੇ ਤਹਿਤ ਗੈਰ ਅਮਰੀਕੀ ਨਾਗਰਿਕਾਂ ਨੂੰ ਇੱਕ ਭਾਰੀ ਕੀਮਤ ਦੀ ਅਦਾਇਗੀ ਕਰਕੇ ਅਮਰੀਕਾ ਦੇ ਵਿੱਚ ਰਹਿਣ ਦੀ ਖੁੱਲ੍ਹ ਮਿਲੇਗੀ। ਪਿਛੋਕੜ ਦੀ ਜਾਂਚ ਜਾਂ ਫਿਰ ਜਾਂਚ ਅਮਲ ਵਿੱਚੋਂ ਲੰਘਣ ਮਗਰੋਂ ਬਿਨੈਕਾਰਾਂ ਨੂੰ ਵੀਜ਼ਾ ਪ੍ਰਾਪਤ ਕਰਨ ਲਈ 10 ਲੱਖ ਡਾਲਰ ਦਾ ਯੋਗਦਾਨ ਦੇਣਾ ਪਏਗਾ। ਵੈਬਸਾਈਟ ਤੇ ਅਪਲੋਡ ਜਾਣਕਾਰੀ ਦੇ ਵਿੱਚ ਟਰੰਪ ਕਾਰਡ ਨੂੰ ਤੋਹਫਾ ਦੱਸਿਆ ਗਿਆ ਹੈ, ਜੋ ਗ੍ਰੀਨ ਕਾਰਡ ਵਾਂਗ ਹੈ, ਜੋ ਉਹਨਾਂ ਨੂੰ ਅਮਰੀਕਾ ਦੇ ਵਿੱਚ ਰਹਿਣ ਅਤੇ ਕੰਮ ਕਰਨ ਦੀ ਆਗਿਆ ਦਿੰਦਾ ਹੈ। ਟਰੰਪ ਨੇ ਵਾਈਟ ਹਾਊਸ ਦੇ ਵਿੱਚ ਪੱਤਰਕਾਰਾਂ ਨੂੰ ਦੱਸਿਆ, ਅਸਲ ਵਿੱਚ ਇਹ ਇੱਕ ਗ੍ਰੀਨ ਕਾਰਡ ਹੈ, ਪਰ ਬਹੁਤ ਵਧੀਆ ਹੈ, ਬਹੁਤ ਜ਼ਿਆਦਾ ਸ਼ਕਤੀਸ਼ਾਲੀ ਹੈ, ਇੱਕ ਬਹੁਤ ਮਜ਼ਬੂਤ ਰਾਹ ਹੈ, ਇੱਕ ਰਾਹ ਜੋ ਵੱਡੀ ਗੱਲ ਹੈ, ਮਹਾਨ ਲੋਕ ਬਣਨਾ ਪਵੇਗਾ। ਵਣਜ ਸਕੱਤਰ ਹਾਵਰਡ ਲੁਟਨਿਕ ਨੇ ਕਿਹਾ ਹੈ ਕਿ ਲਗਭਗ 10,000 ਲੋਕਾਂ ਨੇ ਪਹਿਲਾਂ ਹੀ ਪ੍ਰੀ ਰਜਿਸਟ੍ਰੇਸ਼ਨ ਅਰਸੇ ਦੌਰਾਨ ਗੋਲਡ ਕਾਰਡ ਦੇ ਲਈ ਸਾਈਨ ਅਪ ਕੀਤਾ ਹੈ ਅਤੇ ਉਹਨਾਂ ਨੂੰ ਉਮੀਦ ਹੈ ਕਿ ਹੋਰ ਵੀ ਬਹੁਤ ਸਾਰੇ ਅਜਿਹਾ ਕਰਨਗੇ। ਲੁਟਨਿਕ ਨੇ ਇੱਕ ਸੰਖੇਪ ਇੰਟਰਵਿਊ ਦੇ ਵਿੱਚ ਖਬਰ ਏਜੰਸੀ ਨੂੰ ਦੱਸਿਆ ਹੈ ਕਿ ਮੈਂ ਸਮੇਂ ਦੇ ਨਾਲ ਉਮੀਦ ਕਰਾਂਗਾ ਕਿ ਅਸੀਂ ਇਹਨਾਂ ਹਜ਼ਾਰਾਂ ਕਾਰਡਾਂ ਨੂੰ ਵੇਚਾਂਗੇ ਅਤੇ ਅਰਬਾਂ ਖਰਬਾਂ ਜਿਹੜੇ ਰੁਪਏ ਨੇ ਉਹ ਇਕੱਠੇ ਕੀਤੇ ਜਾਣਗੇ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਗੋਲਡ ਕਾਰਡ ਪ੍ਰੋਗਰਾਮ ਉਹਨਾਂ ਲੋਕਾਂ ਨੂੰ ਅਮਰੀਕਾ ਵਿੱਚ ਲਿਆਏਗਾ ਜਿਨ੍ਹਾਂ ਦਾ ਅਰਥਚਾਰੇ ਨੂੰ ਲਾਭ ਹੋਵੇਗਾ। ਉਸਨੇ ਟਰੰਪ ਗੋਲਡ ਕਾਰਡ ਦੀ ਤੁਲਨਾ ਔਸਤ ਗ੍ਰੀਨ ਕਾਰਡ ਧਾਰਕਾਂ ਦੇ ਨਾਲ ਕੀਤੀ ਹੈ, ਜਿਨ੍ਹਾਂ ਬਾਰੇ ਉਸਨੇ ਕਿਹਾ ਹੈ ਕਿ ਉਹ ਔਸਤ ਅਮਰੀਕੀਆਂ ਦੇ ਨਾਲੋਂ ਘੱਟ ਪੈਸੇ ਕਮਾਉਂਦੇ ਨੇ ਅਤੇ ਉਹਨਾਂ ਦੇ ਖੁਦ ਜਾਂ ਪਰਿਵਾਰਕ ਮੈਂਬਰਾਂ ਦੇ ਸਰਕਾਰੀ ਸਹਾਇਤਾ ਤੇ ਹੋਣ ਦੀ ਸੰਭਾਵਨਾ ਵਧੇਰੇ ਹੁੰਦੀ ਹੈ।
ਹਵਾਬਾਜ਼ੀ ਨਿਗਰਾਨ DGCA ਨੇ ਵੱਲੋਂ ਸ਼ਿਕੰਜਾ ਕੱਸੇ ਜਾਣ ਮਗਰੋਂ ਪਹਿਲਾਂ ਹੀ ਸਟਾਫ ਦੀ ਘਾਟ ਨਾਲ ਜੂਝ ਰਹੀ ਇੰਡੀਗੋ ਏਅਰਲਾਈਨ ਨੇ ਵੀਰਵਾਰ ਨੂੰ ਬੈਂਗਲੁਰੂ ਹਵਾਈ ਅੱਡੇ ਤੋਂ 60 ਉਡਾਨਾਂ ਰੱਦ ਕਰ ਦਿੱਤੀਆਂ ਨੇ। ਪਾਇਲਟਾਂ ਤੇ ਹੋਰ ਅਮਲੇ ਲਈ ਨਵੇਂ ਡਿਊਟੀ ਨਿਯਮਾਂ ਨੂੰ ਲਾਗੂ ਕਰਨ ਦੇ ਵਿੱਚ ਨਾਕਾਮ ਰਹਿਣ ਕਰਕੇ ਇੰਡੀਗੋ ਨੂੰ ਵੱਡੇ ਸੰਕਟ ਦੇ ਨਾਲ ਜੂਝਣਾ ਪੈ ਰਿਹਾ ਹੈ। ਇੱਕ ਸੂਤਰ ਨੇ ਕਿਹਾ ਕਿ ਇੰਡੀਗੋ ਨੇ ਬੈਂਗਲੁਰੂ ਹਵਾਈ ਅੱਡੇ ਤੇ 60 ਉਡਾਨਾਂ ਰੱਦ ਕੀਤੀਆਂ ਨੇ, ਜਿਨ੍ਹਾਂ ਵਿੱਚ 32 ਆਮਦ ਵਾਲੀਆਂ, ਮਤਲਬ ਆਉਣ ਵਾਲੀਆਂ ਸੀ, ਤੇ 28 ਇੱਥੋਂ ਜਾਣ ਵਾਲੀਆਂ ਸੀ। ਇਹਨਾਂ ਫਲਾਈਟਾਂ ਨੂੰ ਰੱਦ ਕਰ ਦਿੱਤਾ ਗਿਆ। ਇਸ ਦੌਰਾਨ ਇੰਡੀਗੋ ਦੇ CEO Peter ਐਲਬਰਸ ਨੂੰ DGCA ਨੇ ਵੀਰਵਾਰ ਨੂੰ ਹਾਲ ਹੀ ਦੇ ਵਿੱਚ ਹੋਏ ਸੰਚਾਲਨ ਵਿਘਨਾਂ ਬਾਰੇ ਡੇਟਾ ਅਤੇ ਅਪਡੇਟ ਸਮੇਤ ਇੱਕ ਵਿਆਪਕ ਰਿਪੋਰਟ ਪੇਸ਼ ਕਰਨ ਦੇ ਲਈ ਤਲਬ ਕੀਤਾ। ਇੰਡੀਗੋ ਨੇ ਬੁੱਧਵਾਰ ਨੂੰ ਤਿੰਨ ਪ੍ਰਮੁੱਖ ਹਵਾਈ ਅੱਡਿਆਂ ਦਿੱਲੀ, ਬੈਂਗਲੁਰੂ ਅਤੇ ਮੁੰਬਈ ਤੋਂ 220 ਉਡਾਨਾਂ ਰੱਦ ਕੀਤੀਆਂ ਸੀ, ਜਿਨ੍ਹਾਂ ਵਿੱਚੋਂ ਦਿੱਲੀ ਦੇ ਵਿੱਚ ਸਭ ਤੋਂ ਵੱਧ 137 ਉਡਾਨਾਂ ਰੱਦ ਕੀਤੀਆਂ ਗਈਆਂ ਸੀ। ਇੰਡੀਗੋ ਦੇ ਚੇਅਰਮੈਨ ਵਿਕਰਮ ਮਹਿਤਾ ਨੇ ਦੱਸਿਆ ਕਿ 10 ਦਿਨਾਂ ਦੇ ਵਿੱਚ ਪਹਿਲੀ ਵਾਰ ਏਅਰਲਾਈਨ ਨੂੰ ਦਰਪੇਸ਼ ਸੰਕਟ ਬਾਰੇ ਗੱਲ ਕੀਤੀ। ਮਹਿਤਾ ਨੇ ਇਸ ਹਫੜਾ ਦਫੜੀ ਦੇ ਲਈ ਮਾਫੀ ਮੰਗੀ ਹੈ ਅਤੇ ਸੰਕਟ ਨੂੰ ਅੰਦਰੂਨੀ ਅਤੇ ਬਾਹਰੀ ਗੈਰ ਵਾਜਬ ਘਟਨਾ ਦੇ ਸੁਮੇਲ ਨੂੰ ਜ਼ਿੰਮੇਵਾਰ ਜਿਹੜਾ ਉਹ ਠਹਿਰਾਇਆ ਹੈ। ਭਾਰਤ ਅਤੇ ਦੱਖਣੀ ਅਫਰੀਕਾ ਦੇ ਵਿਚਾਲੇ 5 ਮੈਚਾਂ ਦੀ ਲੜੀ ਦਾ ਦੂਸਰਾ T20 ਮੁਕਾਬਲਾ ਅੱਜ ਮਹਾਰਾਜਾ ਯਾਦਵਿੰਦਰ ਸਿੰਘ ਸਟੇਡੀਅਮ ਦੇ ਵਿੱਚ ਖੇਡਿਆ ਜਾਏਗਾ। ਪਹਿਲੇ ਮੈਚ ਦੇ ਵਿੱਚ ਸ਼ਾਨਦਾਰ ਜਿੱਤ ਕਰਨ ਵਾਲੀ ਭਾਰਤੀ ਟੀਮ ਆਪਣੀ ਲੀਡ ਦੁੱਗਣੀ ਕਰਨ ਦੇ ਇਰਾਦੇ ਦੇ ਨਾਲ ਮੈਦਾਨ ਦੇ ਵਿੱਚ ਉਤਰੇਗੀ। ਇਹ ਮੈਦਾਨ ਆਪਣੇ ਪਹਿਲੇ ਕੌਮਾਂਤਰੀ T20 match ਦੀ ਮੇਜ਼ਬਾਨੀ ਕਰੇਗਾ। ਇਸ ਮੌਕੇ ਤੇ ਸਟੇਡੀਅਮ ਦੇ ਵਿੱਚ ਯੁਵਰਾਜ ਸਿੰਘ ਅਤੇ ਹਰਮਨਪ੍ਰੀਤ ਕੌਰ ਦੇ ਨਾਮ ਤੇ ਬਣੇ ਸਟੈਂਡਾਂ ਦਾ ਉਦਘਾਟਨ ਵੀ ਕੀਤਾ ਜਾਵੇਗਾ। ਮੈਚ ਲਈ ਪੁਲਿਸ ਦੇ ਵੱਲੋਂ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ ਅਤੇ 3000 ਤੋਂ ਵੱਧ ਕਰਮਚਾਰੀ ਸਟੇਡੀਅਮ ਦੇ ਅੰਦਰ ਅਤੇ ਬਾਹਰ ਤਾਇਨਾਤ ਕੀਤੇ ਗਏ ਨੇ। ਸੰਬੰਧਿਤ ਖੇਤਰ ਨੂੰ ਨੋ ਫਲਾਈਂਗ ਜ਼ੋਨ ਖੇਤਰ ਦੇ ਵਿੱਚ ਐਲਾਨਿਆ ਗਿਆ ਹੈ। ਮੈਚ ਦੇ ਲਈ ਦਰਸ਼ਕਾਂ ਦੇ ਵਿੱਚ ਉਤਸ਼ਾਹ ਹੈ ਤੇ ਮੈਚ ਦੀਆਂ ਸਾਰੀਆਂ ਟਿਕਟਾਂ ਵਿਕ ਚੁੱਕੀਆਂ ਨੇ। ਔਰ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਉਦੋਂ ਦੀਆਂ ਨੇ ਜਦੋਂ ਪਲੇਅਰ ਮੋਹਾਲੀ ਪਹੁੰਚੇ ਸੀ, ਭਾਰਤੀ ਟੀਮ ਮੋਹਾਲੀ ਪਹੁੰਚੀ ਸੀ, ਉਸ ਟਾਈਮ ਦੀਆਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਭਾਰਤ ਦੀ ਟੀਮ ਭਾਵੇਂ ਟੀਮ ਜਿੱਤ ਰਹੀ ਹੈ, ਪਰ ਸਲਾਮੀ ਬੱਲੇਬਾਜ਼ ਸ਼ੁਭਮਨ ਗਿੱਲ ਅਤੇ ਕਪਤਾਨ ਸੂਰਿਆ ਕੁਮਾਰ ਯਾਦਵ ਦੀ ਲੈ ਚਿੰਤਾ ਦਾ ਵਿਸ਼ਾ ਹੈ। ਏਸ਼ੀਆ ਕੱਪ ਤੋਂ ਵਾਪਸੀ ਮਗਰੋਂ ਗਿੱਲ T20 format ਦੇ ਵਿੱਚ ਆਪਣੀ ਛਾਪ ਛੱਡਣ ਦੇ ਲਈ ਜੂਝ ਰਹੇ ਨੇ। ਦੂਜੇ ਪਾਸੇ ਵਿਸ਼ਵ ਕੱਪ ਤੋਂ ਪਹਿਲਾਂ ਕਪਤਾਨ ਸੂਰਿਆ ਕੁਮਾਰ ਦੇ ਲਈ ਵੀ ਬੱਲੇ ਦੇ ਨਾਲ ਦੌੜਾਂ ਬਣਾਉਣਾ ਬਹੁਤ ਜ਼ਰੂਰੀ ਹੈ। ਟੀਮ ਮੈਨੇਜਮੈਂਟ ਵਿਕਟ ਕੀਪਰ ਵਜੋਂ ਸੰਜੂ ਸੈਮਸਨ ਦੀ ਬਜਾਏ ਜਿਤੇਸ਼ ਸ਼ਰਮਾ ਤੇ ਭਰੋਸਾ ਜਤਾ ਰਹੀ ਹੈ। ਇਸ ਤੋਂ ਇਲਾਵਾ ਬੱਲੇਬਾਜ਼ੀ ਵਿੱਚ ਡੂੰਘਾਈ ਲਿਆਉਣ ਦੇ ਲਈ ਅਰਸ਼ਦੀਪ ਸਿੰਘ ਅਤੇ ਕੁਲਦੀਪ ਯਾਦਵ ਚੋਂ ਕਿਸੇ ਇੱਕ ਨੂੰ ਹੀ ਟੀਮ ਦੇ ਵਿੱਚ ਜਗ੍ਹਾ ਮਿਲ ਰਹੀ ਹੈ। ਪਹਿਲੇ ਮੈਚ ਦੇ ਵਿੱਚ ਅਰਸ਼ਦੀਪ ਨੇ ਸ਼ਾਨਦਾਰ ਗੇਂਦਬਾਜ਼ੀ ਕੀਤੀ ਸੀ, ਇਸ ਲਈ ਜੇਤੂ ਟੀਮ ਦੇ ਵਿੱਚ ਤਬਦੀਲੀ ਦੀ ਸੰਭਾਵਨਾ ਘੱਟ ਹੈ। ਹਾਰਦਿਕ ਪਾਂਡਿਆ ਦੀ ਵਾਪਸੀ ਨੇ ਟੀਮ ਦਾ ਸੰਤੁਲਨ ਬਿਹਤਰ ਕੀਤਾ ਹੈ। ਦੂਜੇ ਪਾਸੇ ਪਹਿਲੇ ਮੈਚ ਦੇ ਵਿੱਚ ਮਹਿਜ਼ 74 ਦੌੜਾਂ ਤੇ ਢੇਰ ਹੋਣ ਵਾਲੀ ਦੱਖਣੀ ਅਫਰੀਕਾ ਲਈ ਵਾਪਸੀ ਕਰਨਾ ਅੱਜ ਸੌਖਾ ਨਹੀਂ ਹੋਵੇਗਾ। ਗੁਰਦਾਸਪੁਰ ਦੇ ਕਾਦੀਆਂ ਵਿੱਚ ਰੇਲਵੇ ਲਾਈਨ ਨੇੜੇ ਇੱਕ ਲਾਸ਼ ਮਿਲਣ ਦੇ ਨਾਲ ਇਲਾਕੇ ਦੇ ਵਿੱਚ ਡਰ ਦਾ ਮਾਹੌਲ ਬਣ ਗਿਆ ਹੈ। ਹੁਣ ਮਾਮਲੇ ਵਿੱਚ ਖੁਲਾਸਾ ਹੋਇਆ ਹੈ ਕਿ ਇਹ ਲਾਸ਼ 60 ਸਾਲਾਂ ਰਤਨ ਲਾਲ ਦੀ ਹੈ, ਜੋ 15 ਨਵੰਬਰ ਨੂੰ ਲਾਪਤਾ ਸੀ। ਪਰਿਵਾਰ ਨੇ ਲਾਸ਼ ਦੀ ਪਛਾਣ ਕਰ ਲਈ ਹੈ ਤੇ ਕਤਲ ਦਾ ਸ਼ੱਕ ਜਤਾਇਆ। ਰੇਲਵੇ ਪੁਲਿਸ ਨੇ ਲਾਸ਼ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਮੇਰਾ ਨਾਮ ਪ੍ਰਵੇਸ਼ ਕੁਮਾਰ ਹੈ ਜੀ। ਮੇਰੇ ਫਾਦਰ ਸਾਹਿਬ ਹੈ ਜੀ।
ਤੇ ਕਦੋਂ ਦੇ ਘਰੋਂ ਨਿਕਲੇ?
ਇਹ 15 ਨਵੰਬਰ ਨੂੰ ਗਏ ਘਰੋਂ, ਸਵੇਰੇ ਸੈਰ ਕਰਨ ਗਏ 6 ਵਜੇ ਤੇ ਅਸੀਂ ਪੁਲਿਸ ਕੰਪਲੇਂਟ ਵੀ ਕੀਤੀ, ਮਿਲਦੇ ਨਹੀਂ ਪਏ। ਜਿੱਥੇ ਜਿੱਥੇ ਪਤਾ ਲੱਗਦਾ ਸੀ ਗੁਰਦੁਆਰਿਆਂ 'ਚ, ਮੰਦਿਰਾਂ 'ਚ ਦੇਖੀਦਾ ਸੀ ਜਾ ਕੇ ਵੀ ਕਿਤੇ ਹੋਣ, ਪਰ ਕਿਤੇ ਨਹੀਂ ਪਤਾ ਲੱਗਣ ਡਿਆ।
ਅੱਜ ਕਿਸ ਤਰ੍ਹਾਂ ਪਤਾ ਲੱਗਾ?
ਅੱਜ ਮੇਰਾ ਕੋਈ ਫਰੈਂਡ ਆ, ਉਹਨੇ ਮੈਨੂੰ ਫੋਨ ਕੀਤਾ ਵੀ ਉੱਥੇ ਏਦਾਂ ਏਦਾਂ ਕੋਈ ਲਾਸ਼ ਪਈ ਹੈ ਸਟੇਸ਼ਨ ਲਾਗੇ ਤੇ ਤੂੰ ਵੇਖਿਆ ਜਾ ਕੇ। ਤੇ ਮੈਂ ਤਾਂ ਹੁਣੇ ਓਦਾਂ ਹੀ ਆਪਣੇ ਭਰਾ ਨੂੰ ਲੈ ਕੇ ਆਇਆ ਸੀ ਤੇ ਮੈਂ ਦੇਖੇ ਨੇ ਤੇ ਉਹ ਮੇਰੇ ਫਾਦਰ ਸਾਹਿਬ ਜੀ।
ਕੀ ਕੰਮ ਕਰਦੇ?
ਮੇਰੇ ਫਾਦਰ ਸਾਹਿਬ ਇੱਥੇ ਹਰਚੋਆ ਰੋਡ ਤੇ ਉੱਥੇ ਕੰਮ ਕਰਦੇ, ਸ਼ਟਰਿੰਗ ਦੁਕਾਨ ਤੇ।
ਕੋਈ ਪਰੇਸ਼ਾਨੀ ਕੋਈ?
ਪਰੇਸ਼ਾਨੀ ਕੋਈ ਨਹੀਂ ਵੀਰ ਜੀ, ਕੋਈ ਨਹੀਂ ਇਦਾਂ ਦੀ ਗੱਲਬਾਤ।
ਕਿੰਨੇ ਬੱਚੇ ਨੇ?
ਮੇਰੇ ਇੱਕ ਮੈਂ ਤੇ ਇੱਕ ਮੇਰੇ ਭੈਣ, ਦੋ ਭੈਣ ਭਰਾ ਸੀ।
ਮਾਨੇ ਐਸਆਈ ਹਰਦੀਪ ਸਿੰਘ, ਚੌਂਕੀ ਇੰਚਾਰਜ ਜੀਆਰਪੀ ਬਟਾਲਾ, ਆਪਣੀ ਚੌਂਕੀ ਹਾਜ਼ਰ ਸੀ ਤਾਂ ਇਧਰੋਂ ਮੁੰਸ਼ੀ ਕਾਦੀਆਂ ਵੱਲ, ਕਾਦੀਆਂ ਥਾਣੇ ਤੋਂ ਫੋਨ ਗਿਆ ਵੀ ਇੱਕ ਡੈੱਡ ਬੋਡੀ ਜਿਹੜੀ ਹੈ ਤੁਹਾਡੇ ਕਿਲੋਮੀਟਰ ਨੰਬਰ 17 ਦੇ 10 11 ਦੇ ਲਾਗੇ ਪਈ ਹੈ, ਗੇਟ ਦੇ ਲਾਗੇ। ਉਹ ਸਾਰਾ ਆਣ ਕੇ ਦੇਖਿਆ ਜੀ, ਉਹਦਾ ਪਹਿਚਾਣ ਹੋ ਚੁੱਕੀ ਹੈ, ਰਤਨ ਲਾਲ ਸਨ of Chaman Lal, ਵਾਸੀ ਕਾਦੀਆਂ, ਮੁਹੱਲਾ ਪ੍ਰਤਾਪ ਨਗਰ ਦੇ। ਵਾਰਸ ਉਹਨਾਂ ਦੇ ਆ ਗਏ ਨੇ ਜੀ, ਉਹਨਾਂ ਕੋਈ ਸ਼ੱਕ ਸ਼ੁਬਾ ਜ਼ਾਹਰ ਨਹੀਂ ਕੀਤਾ। ਡੈੱਡ ਬੋਡੀ ਚੱਕ ਕੇ ਤੇ ਬਟਾਲੇ ਸਿਵਲ ਹਸਪਤਾਲ ਜਮ੍ਹਾਂ ਕਰਾਈ ਜਾਏਗੀ, ਜਿਹਦਾ ਸਵੇਰੇ ਪੋਸਟਮਾਰਟਮ ਕਰਾ ਕੇ ਵਾਰਸਾਂ ਦੇ ਹਵਾਲੇ ਕੀਤੀ ਜਾਵੇਗੀ।
ਅੰਮ੍ਰਿਤਸਰ ਪੁਲਿਸ ਨੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਇੱਕ ਵੱਡੀ ਸਫਲਤਾ ਹਾਸਲ ਕਰਦਿਆਂ ਵਿਦੇਸ਼ੀ ਹੈਂਡਲਰਾਂ ਦੇ ਨਾਲ ਜੁੜੇ ਇੱਕ ਉੱਚ ਸੰਗਠਿਤ ਸਰਹੱਦੀ ਨਸ਼ਾ ਤਸਕਰੀ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਖੁਫੀਆ ਜਾਣਕਾਰੀ ਦੇ ਆਧਾਰ ਤੇ ਕਾਰਵਾਈ ਕਰਦਿਆਂ ਪੁਲਿਸ ਨੇ ਤਿੰਨ ਮੁੱਖ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਹੈ ਕਿ ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਦੇ ਕੋਲੋਂ 4 ਕਿਲੋ ਆਈਸ ਅਤੇ 1 ਕਿਲੋ ਹੈਰੋਇਨ ਬਰਾਮਦ ਕੀਤੀ ਗਈ ਹੈ।
ਇਹਨਾਂ ਦੇ ਨਾਲ ਮਿਲ ਕੇ ਕੰਮ ਕਰਦੇ ਪਏ?
ਬਿਲਕੁਲ ਜੀ, ਬਿਲਕੁਲ। ਅਸੀਂ ਪਹਿਲਾਂ ਜਦੋਂ ਇਸ ਕੇਸ ਦੇ ਵਿੱਚ ਜੇ ਆਪਾਂ ਬਲਵਿੰਦਰ ਬਿੰਦਰ ਦੀ ਗੱਲ ਕਰੀਏ, 35 ਗ੍ਰਾਮ ਆਈਸ ਤੋਂ ਬਾਅਦ ਅੱਗੇ ਤੋਂ ਅੱਗੇ ਅਸੀਂ ਰਿਕਵਰੀਆਂ ਕੀਤੀਆਂ। ਇਦਾਂ ਨਵਤੇਜ ਤੋਂ ਵੀ ਪਹਿਲਾਂ 40 ਗ੍ਰਾਮ ਮੈਥਾਮਫੈਟਾਮਾਈਨ ਆਈਸ ਰਿਕਵਰ ਹੋਈ ਤੇ ਉਹਨੂੰ ਫਿਰ ਬੜਾ ਪ੍ਰੋਫੈਸ਼ਨਲ ਢੰਗ ਨਾਲ ਇਨਵੈਸਟੀਗੇਟ ਕਰਕੇ ਤੇ ਵੱਡੀਆਂ ਰਿਕਵਰੀਆਂ ਨੂੰ ਅੰਜਾਮ ਦਿੱਤਾ ਗਿਆ।
ਸਰ, ਇਹਨਾਂ ਦੀ ਗ੍ਰਿਫਤਾਰੀ ਕਿੱਥੋਂ ਹੋਈ?
ਅਲੱਗ-ਅਲੱਗ ਜਗ੍ਹਾ ਤੋਂ ਹੈ ਜੀ। ਜਿਹੜਾ ਬਲਵਿੰਦਰ ਬਿੰਦਰ ਹੈ, ਇਹ ਗੇਟ ਹਕੀਮਾਂ ਦੇ ਏਰੀਆ ਚੋਂ ਹੈ ਜੀ। ਨਵਤੇਜ ਸਿੰਘ ਜਿਹੜਾ ਮਹਾਵੇ ਵਾਲਾ, ਇਹ ਛੇਹਰਟਾ ਏਰੀਆ ਚੋਂ ਐਂਟੀ ਗੈਂਗਸਟਰ ਆਪਰੇਸ਼ਨ ਸੈੱਲ ਵੱਲੋਂ ਤੇ ਗੇਟ ਹਕੀਮਾ ਏਰੀਆ ਚੋਂ ਹੀ ਮਹਾਵੀਰ ਸਿੰਘ ਦੀ ਰਿਕਵਰੀ ਹੋਈ।
ਤਾਂ ਸਰ, ਆਈਸ ਡਰੱਗ ਜ਼ਿਆਦਾਤਰ ਸਪਲਾਈ ਕਿੱਥੇ ਕੀਤੀ ਜਾਂਦੀ ਸੀ ਜੀ?
ਉਹ ਸਾਰਾ ਅਸੀਂ ਦੇਖ ਰਹੇ ਹਾਂ ਜੀ, ਇਹਨਾਂ ਦੇ ਵਿੱਚ ਕਾਫੀ ਵਿੱਚ ਕੰਟੈਕਟ ਨਿਕਲ ਕੇ ਆਏ ਨੇ, ਉਹਨਾਂ ਤੇ ਕੰਮ ਕੀਤਾ ਜਾ ਰਿਹਾ।
ਸਰ, ਮੈਕਸਿਮਮ ਕੇਸਾਂ ਦੇ ਵਿੱਚ ਸਪਲਾਇਰ ਫੜੇ ਜਾਂਦੇ, ਇੱਕ ਵਾਰੀ ਚੇਨ ਬ੍ਰੇਕ ਹੋ ਜਾਂਦੀ ਹੈ, ਪਰ ਕੋਈ ਦੂਸਰਾ ਬੰਦਾ ਅਪਾਇੰਟ ਕਰਕੇ ਚੇਨ ਫਿਰ ਤੋਂ ਸ਼ੁਰੂ ਹੋ ਜਾਂਦੀ ਹੈ। ਇਹ ਚੇਨ ਨੂੰ ਪੂਰੀ ਤਰ੍ਹਾਂ ਖਤਮ ਕਰਨ ਦੇ ਲਈ ਸਰ ਕੋਈ ਕੀਤਾ ਜਾ ਰਿਹਾ ਪੁਲਿਸ ਵੱਲੋਂ?
ਦੇਖੋ, ਪੂਰਾ ਅਸੀਂ ਤਾਂ ਤੁਹਾਡੇ ਸਾਹਮਣੇ ਹੀ ਹੈ। ਇੰਨੇ ਮਤਲਬ ਮੈਕਸਿਮਮ ਅਰੈਸਟ ਜਿਹੜੀਆਂ ਡਰੱਗ ਫਰੰਟ ਤੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਕੀਤੀਆਂ ਗਈਆਂ। ਇਸ ਤੋਂ ਇਲਾਵਾ ਜਿਹੜੇ ਵੱਡੀਆਂ ਕਮਰਸ਼ੀਅਲ ਕੁਆਂਟੀਟੀ ਦੀਆਂ ਰਿਕਵਰੀਆਂ, ਉਹ ਵੀ ਇੱਥੇ ਹੀ ਹੋਈਆਂ ਨੇ। ਬਟ ਪ੍ਰੋਬਲਮ ਇਹ ਹੈ ਕਿ ਫੋਰਨ ਬੇਸ ਜਿੱਥੇ ਇੰਟਰਨੈਸ਼ਨਲ ਲੈਵਲ ਦੀ ਗੱਲ ਆ ਜਾਂਦੀ ਹੈ, ਉਹਨਾਂ ਨੂੰ ਉੱਥੇ ਤੱਕ ਪੂਰਾ ਮਤਲਬ ਜਿਹੜਾ ਲੀਗਲ ਉਹਨਾਂ ਤੇ ਦਬਾਅ ਨਹੀਂ ਬਣਦਾ, ਪ੍ਰਭਾਵ ਨਹੀਂ ਬਣਦਾ, ਕਿਉਂਕਿ ਬਾਹਰ ਬੈਠੇ ਆ। ਸੋ ਉਹਦੇ ਤੇ ਵੀ ਅਸੀਂ ਕੰਮ ਕਰ ਰਹੇ ਹਾਂ। ਐਕਸਟ੍ਰੈਡੀਸ਼ਨ, ਰੈੱਡ ਕਾਰਨਰ ਨੋਟਿਸ, ਉਹ ਸਭ ਚੀਜ਼ਾਂ ਦੇ ਉੱਤੇ ਕੰਮ ਕੀਤਾ ਜਾ ਰਿਹਾ ਹੈ। ਜਿਹੜੇ ਜਿਹੜੇ ਮੁਲਕ ਨਾਲ ਆਪਣੀ ਟ੍ਰੀਟੀ ਹੈ, ਉੱਥੋਂ ਅਸੀਂ ਲਿਆ ਰਹੇ ਹਾਂ ਉਹਨਾਂ ਨੂੰ ਵਾਪਸ, ਕਿਉਂਕਿ ਨਾਮਜ਼ਦ ਕੀਤੇ ਜਾਂਦੇ ਆ ਔਰ ਉਹਨਾਂ ਨੂੰ ਪੀਓ ਕਰਾਰ ਦਿੱਤਾ ਜਾਂਦਾ।
ਤੇ ਸਰ, ਇਹ ਤਸਕਰੀ ਕਿੱਥੇ ਹੋ ਰਹੀ ਹੈ ਜੀ? ਜਿੰਨੇ ਵੀ ਇਹ ਬਰਾਮਦ ਹੋਏ, ਇਹਨਾਂ ਦੀ ਆਈਸ ਡਰੱਗਸ ਹੋ ਗਈ ਜਾਂ ਹੈਰੋਇਨ ਹੋ ਗਈ, ਕਿੱਥੇ ਤਸਕਰੀ ਕਰਦੇ ਨੇ, ਕਿਹਨੂੰ ਵੇਚਦੇ ਨੇ? ਫਾਰਵਰਡ ਲਿੰਕ ਕੀ?
ਉਹੀ ਦੱਸ ਰਿਹਾ ਜੀ ਮੈਂ ਤੁਹਾਨੂੰ, ਉਸ ਤੇ ਅਸੀਂ ਕੰਮ ਕਰ ਰਹੇ ਹਾਂ। ਉਹ ਕਾਫੀ ਬੰਦਿਆਂ ਦੀ ਲਿਸਟ ਸਾਹਮਣੇ ਆਈ ਹੈ, ਉਹ ਤੇ ਵਰਕ ਹੋ ਜਾਏਗਾ, ਆਲਰੇਡੀ ਚੱਲ ਰਿਹਾ ਆਪਰੇਸ਼ਨ। ਸਾਹਿਬ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਐਂਟੀ ਡਰੱਗ ਕੈਂਪੇਨ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ।
4 ਕਿਲੋ 83 ਗ੍ਰਾਮ ਮੈਥਾਮਫੈਟਾਮਾਈਨ, ਜਿਹੜੀ ਆਈਸ ਜਿਹਨੂੰ ਕਹਿੰਦੇ ਆ, ਉਹ ਰਿਕਵਰ ਹੋਈ ਹੈ ਤੇ 1 kg ਤੋਂ ਵੀ ਵੱਧ ਜਿਹੜੀ ਹੈ ਹੀਰੋਇਨ, ਉਹ ਵੀ ਰਿਕਵਰ ਹੋਈ ਹੈ। ਤਿੰਨ ਮੇਨ ਦੋਸ਼ੀ ਇਹ 'ਚ ਫੜੇ ਗਏ ਨੇ ਤੇ ਮੈਂ ਸਮਝਦਾ ਕਿ ਇਹਨਾਂ ਬਹੁਤ ਵੱਡੇ ਇੰਟਰਨੈਸ਼ਨਲ ਡਰੱਗ ਕਾਰਟਲ ਬਸਟ ਹੋਏ ਨੇ। ਔਰ ਜਿਹੜੀ ਗੱਲ ਦੇਖਣ ਵਾਲੀ ਕਿ 50 ਗ੍ਰਾਮ ਦੇ ਉੱਤੇ ਮੈਥਾਮਫੈਟਾਮਾਈਨ ਜਿਹੜੀ ਹੈ ਉਹ ਕਮਰਸ਼ੀਅਲ ਮੰਨੀ ਜਾਂਦੀ ਹੈ ਤੇ ਜਿਹੜੀ ਹੀਰੋਇਨ ਹੈ ਉਹ 250 ਗ੍ਰਾਮ ਤੇ ਕਮਰਸ਼ੀਅਲ ਹੈ। ਸੋ ਜੇ ਇਹਨੂੰ ਆਪਾਂ ਰੇਸ਼ੋ ਵਾਈਜ਼ ਦੇਖੀਏ ਤਾਂ ਤਕਰੀਬਨ 20 kg heroin ਦੇ ਬਰਾਬਰ ਇਹ ਮੰਨੀ ਜਾ ਸਕਦੀ ਹੈ ਜਿਹੜੀ ਮੈਥਾਮਫੈਟਾਮਾਈਨ ਹੈ। ਔਰ ਜਿਹੜੇ ਤਿੰਨੋਂ ਦੋਸ਼ੀ ਨੇ, ਬਲਵਿੰਦਰ ਬਿੰਦਾ ਔਰ ਨਵਤੇਜ ਤੇ ਮਹਾਵੀਰ। ਬਲਵਿੰਦਰ ਏਲੀਅਸ ਬਿੰਦਰ ਜਿਹੜਾ ਦਾਉਕੇ ਦਾ, ਇਹਨੂੰ ਗੇਟ ਹਕੀਮਾਂ ਦੇ SHO Manjeet Singh ਉਹਨਾਂ ਦੀ ਮਨਜੀਤ ਕੌਰ ਜੀ ਦੇ ਪਾਰਟੀ ਨੇ ਫੜਿਆ ਔਰ ਇਹ ਐਗਰੀਕਲਚਰ ਦਾ ਕੰਮ ਕਰਦਾ, ਤਕਰੀਬਨ 25 ਸਾਲ ਦੀ ਇਹਦੀ ਉਮਰ ਹੈ। ਔਰ ਜਿਹੜਾ ਨਵਤੇਜ ਹੈ, ਉਹਨੂੰ ਐਂਟੀ ਗੈਂਗਸਟਰ ਆਪਰੇਸ਼ਨ ਸੈੱਲ ਦੇ ਇੰਚਾਰਜ ਬਲਵਿੰਦਰ ਸਿੰਘ ਉਹਨਾਂ ਦੀ ਪਾਰਟੀ ਨੇ ਫੜਿਆ। ਨਵਤੇਜ ਸਿੰਘ ਦੀ ਜਿਹੜੀ ਆਪਣੀ ਜ਼ਮੀਨ ਹੈ ਉਹ ਵੀ ਤੇ ਪਿੰਡ ਹੈ ਜਿਹੜਾ ਮਹਾਵਾ, ਉਹ ਅੰਮ੍ਰਿਤਸਰ ਰੂਰਲ ਚ ਪੈਂਦਾ, ਉਹ ਵੀ ਪਾਕਿਸਤਾਨ ਬਾਰਡਰ ਦੇ ਨੇੜੇ ਹੈ। ਔਰ ਜਿਹੜੀ ਮੇਨ ਇਹਦੇ ਚ ਜਿਹੜੀ ਗੱਲ ਦੇਖਣ ਵਾਲੀ ਹੈ ਕਿ ਨਵਤੇਜ ਜਿਹੜਾ ਦੋਹਾ ਤੇ ਕਤਰ ਤੋਂ ਆਇਆ ਕੁਝ ਸਾਲ ਦੇਰ ਪਹਿਲਾਂ ਹੀ ਇੰਡੀਆ 'ਚ ਵਾਪਸ। ਅੱਗੇ ਆਪਾਂ ਆਮ ਦੇਖਦੇ ਹਾਂ ਕਿ ਪਾਕਿਸਤਾਨ ਦੇ ਵਿੱਚ ਜਿਹੜੇ ਇਹਨਾਂ ਦੇ ਫੋਰਨ ਹੈਂਡਲਰਸ ਬੈਠੇ ਹੁੰਦੇ, ਉਹਨਾਂ ਦੀ ਡਾਇਰੈਕਸ਼ਨ ਤੇ ਕੰਮ ਕਰਦੇ ਆ। ਇਹ ਜਿਹੜਾ ਕਾਰਟਲ ਹੈ ਜਿਹਨੂੰ ਨਵਤੇਜ ਸਿੰਘ ਹੈੱਡ ਕਰ ਰਿਹਾ ਸੀਗਾ, ਇਹ ਸਾਰਾ ਕਤਰ ਦੋਹਾ ਤੋਂ ਹੀ ਚੱਲ ਰਿਹਾ ਜੀ ਵੀ। ਉੱਥੇ ਹੀ ਕੰਟੈਕਟ ਹੈਗੇ, ਉਹੀ ਇਹਨੂੰ ਅੱਗੇ ਡਾਇਰੈਕਸ਼ਨ ਦਿੰਦੇ ਆ ਔਰ ਉਹੀ ਸਾਰਾ ਜਿਹੜਾ ਫਾਈਨੈਂਸ਼ੀਅਲ ਤੇ ਦੂਜਾ ਐਂਗਲ ਹੈ ਉਹੀ ਚਲਾ ਰਹੇ ਨੇ, ਉੱਤੇ ਅਸੀਂ ਕੰਮ ਕਰ ਰਹੇ ਹਾਂ। ਔਰ ਜਿਹੜਾ ਬਲਵਿੰਦਰ ਬਿੰਦਰ ਹੈ, ਇਹਦੀ ਆਪਣੀ 5 ਏਕੜ ਜ਼ਮੀਨ ਹੈ, ਦਾਉਕੇ ਪਿੰਡ ਹੈ ਅੰਮ੍ਰਿਤਸਰ ਰੂਰਲ ਦਾ। ਇਹ ਵੀ ਬਿਲਕੁਲ ਪਾਕ ਇੰਟਰਨੈਸ਼ਨਲ ਜਿਹੜੀ ਬਾਰਡਰ ਦੇ ਉੱਤੇ ਹੀ ਇਹ ਪਿੰਡ ਹੈਗਾ। ਤੇ ਜਿਹੜੇ ਪਾਕਿਸਤਾਨ ਬੈਠੇ ਦਾ ਸਮਗਲਰ ਨੂੰ ਹੈਂਡਲ ਕਰ ਰਿਹਾ ਸੀ ਜਾਂ ਆਪਰੇਟ ਕਰ ਰਿਹਾ ਸੀ ਨਾਲ ਇਹਦੇ, ਉਹ ਨਿਕਨੇਮਸ ਇਹ ਬਾਰ-ਬਾਰ ਚੇਂਜ ਕਰਦੇ ਸੀ ਵਰਚੁਅਲ ਨੰਬਰ ਤੇ। ਜਿਵੇਂ ਕਿਸੇ ਵੀ ਟਾਈਮ ਕਿਸੇ ਦਾ ਨਾਮ ਭੋਲਾ ਕਹਿ ਦਿੱਤਾ, ਅਗਲੀ ਵਾਰ ਦੂਜਾ ਕਹਿ ਦਿੱਤਾ, ਉਹ ਤਾਂ ਕਿ ਡਿਟੈਕਸ਼ਨ ਨੂੰ ਅਵੋਇਡ ਕਰਨ ਵਾਸਤੇ। ਇਸ ਤੋਂ ਇਲਾਵਾ ਜਿਹੜਾ ਮਹਾਵੀਰ ਸਿੰਘ ਹੈ, ਇਹ ਤਰਨਤਾਰਨ ਦਾ ਰਹਿਣ ਵਾਲਾ, ਇਹ ਤੋਂ 1 kg ਤੋਂ ਵੀ ਉੱਪਰ ਜਿਹੜੀ ਹੈ ਹੀਰੋਇਨ ਉਹ ਰਿਕਵਰ ਹੋਈ ਹੈ। ਇਸ ਤੋਂ ਇਲਾਵਾ ਇੱਕ ਕਾਰ ਹੈ, ਮੋਟਰਸਾਈਕਲ, ਇੱਕ ਐਕਟਿਵਾ, ਮੋਬਾਈਲ ਫੋਨ ਨੇ ਤੇ ਕੁਝ ਡਰੱਗ ਮਨੀ ਹੈ।
ਤੇ ਮੈਂ ਸਮਝਦਾ ਕਿ ਇਹਦੇ ਨਾਲ ਜਿਹੜੀ ਲੇਟੈਸਟ ਟ੍ਰੈਂਡ ਜਿਹੜਾ ਸਾਨੂੰ ਦੇਖਣ ਚ ਆ ਰਿਹਾ ਕਿ ਜਿਹੜੇ ਬੈਕ ਟੂ ਬੈਕ ਦੋ ਵੱਡੇ ਹਾਲ ਹੋਏ ਆ, 2 kg ਈਚ ਦੇ, ਉਹ ਵੀ ਪਲੱਸ, ਉਹ ਮੈਨੂੰ ਇਹ ਲੱਗ ਰਿਹਾ ਕਿ ਹੀਰੋਇਨ ਦੀ ਜਗ੍ਹਾ ਮੈਟਾਫੈਟਾਮਾਈਨ, ਕਿਉਂਕਿ ਲੈਬ 'ਚ ਬਣਦੀ ਹੈ, ਸਿੰਥੈਟਿਕ ਬਣੀ ਗਈ ਹੈ ਤੇ ਇਹਦਾ ਜਿਹੜਾ ਕਿੱਕ ਵੀ ਹੈਗੀ ਹੈ, ਇਹ ਕਾਫੀ ਮਤਲਬ ਉਹਦੇ ਨਾਲੋਂ ਵੱਧ ਸਮਝਦੇ ਆ ਲੋਕ ਇਹਨੂੰ ਜਿਹੜੇ ਸੇਵਨ ਕਰਦੇ ਆ, ਉਸ ਕਰਕੇ ਇਹਨੂੰ ਜ਼ਿਆਦਾ ਪੁਸ਼ਿੰਗ ਕੀਤਾ ਜਾ ਰਿਹਾ as a substitute to heroin. ਇਹ 'ਚ ਪਹਿਲਾਂ ਵੀ ਆਪਣੀ ਗੱਲ ਹੋਈ ਹੈ ਵੀ ਜਿਵੇਂ ਅਫਗਾਨਿਸਤਾਨ ਦੇ ਵਿੱਚ ਜਦੋਂ ਦੀ ਸਰਕਾਰ ਚੇਂਜ ਹੋਈ ਹੈ ਤੇ ਸ਼ਾਇਦ ਓਪੀਐਮ ਦੀ ਖੇਤੀ ਤੇ ਬਾਕੀ ਚੀਜ਼ਾਂ ਦੇ ਉੱਤੇ ਉਹਨਾਂ ਨੇ ਰੋਕ ਲਾਈ ਹੈ। ਸ਼ਾਇਦ ਉਹਦਾ ਹੀ ਨਤੀਜਾ ਕਿ ਜਿਹੜੀ ਲੈਬ ਵਿੱਚ ਤਿਆਰ ਕੀਤੀ ਗਈ ਮੈਟਾਫੈਟਾਮਾਈਨ ਹੈ, ਉਹਨੂੰ ਜ਼ਿਆਦਾ ਪੁਸ਼ਿੰਗ ਕੀਤਾ ਜਾ ਰਿਹਾ। ਇਹ ਸਾਰੀਆਂ ਕਨਸਾਈਨਮੈਂਟਸ ਜਿਹੜੀਆਂ ਡਰੱਗ ਦੀਆਂ ਹੈਗੀਆਂ, ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਭੇਜੀਆਂ ਗਈਆਂ ਔਰ ਇਹ ਮੁਲਜ਼ਮਾਂ ਵੱਲੋਂ ਇਹਨਾਂ ਨੂੰ ਪ੍ਰੀ ਡੈਸਟਿਨਡ ਲੋਕੇਸ਼ਨ ਤੇ ਔਰ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਜਿਹੜੇ ਇਹਨਾਂ ਦੇ ਵਰਚੁਅਲ ਨੰਬਰਸ ਰਾਹੀਂ ਸੰਪਰਕ ਕਰਕੇ, ਕੋਆਰਡੀਨੇਟਸ ਭੇਜ ਕੇ, ਉੱਥੇ ਡ੍ਰੌਪਿੰਗ ਕਰਕੇ ਉੱਥੋਂ ਪਿਕਅਪਸ ਹੋਏ ਆ। ਤੋ ਇੱਥੇ ਅੱਗੇ ਵੀ ਅਜੇ ਕੰਮ ਚੱਲ ਰਿਹਾ। ਤਾਂ ਮੈਂ ਇਹਦੇ 'ਚ ਸਾਰੀ ਜਿਹੜਾ ਆਪਰੇਸ਼ਨਸ ਨੇ ਐਡੇ ਵੱਡੇ ਜਿਹੜੇ ਕਾਰਟਲਸ ਉਹ ਬਸਟ ਕੀਤੇ ਗਏ ਨੇ, ਡਿਸਮੈਂਟਲ ਕੀਤੇ ਗਏ ਨੇ। ਡੀਸੀਪੀ ਰਵਿੰਦਰਪਾਲ ਜੀ, ADCP 1 ਸਾਡੇ ਵਿਸ਼ਾਲਜੀਤ ਜੀ, ਜਸਪਾਲ ACP central, Jagwinder Singh ACP investigation, ACP Harminder Singh ਸਾਡੇ ਇਨਵੈਸਟੀਗੇਸ਼ਨ ਦੇ ਜਿਹੜੇ ਸੁਪਰਵਾਈਜ਼ਰ ਕਰਦੇ ਨੇ, ਤੇ ਇੰਸਪੈਕਟਰ ਮਨਜੀਤ ਕੌਰ SHO gate Hakima ਤੇ ਉਹਨਾਂ ਦੀ ਟੀਮ, ਤੇ SI Balwinder Singh anti gangster ਜਿਹੜਾ ਆਪਰੇਸ਼ਨ ਸੈੱਲ ਹੈ ਸਾਡਾ, ਉਹਦੇ ਇੰਚਾਰਜ ਤੇ ਉਹਨਾਂ ਦੀ ਟੀਮ। ਤੇ ਮੈਂ ਇਹਨਾਂ ਨੂੰ ਦਿਲੀ ਮੁਬਾਰਕਬਾਦ ਵੀ ਦਿੰਦਾ ਕਿ ਬਹੁਤ ਹੀ ਵਧੀਆ ਇੰਟੈਲੀਜੈਂਸ ਬੇਸਡ ਜਿਹੜਾ ਆਪਰੇਸ਼ਨ ਹੈ, ਇਹਨੂੰ ਅੰਜਾਮ ਦਿੱਤਾ ਔਰ ਇਹ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਕਿ ਸਾਡੇ ਇਹ ਮੁਲਕ ਨੂੰ ਵੀ ਤੇ ਸਾਡੀ ਸਟੇਟ ਨੂੰ ਵੀ ਜਿਹੜੀ ਹੈ ਉਹ ਨਸ਼ੇ ਨਾਲ ਉਹ ਪ੍ਰਭਾਵਿਤ ਕਰਨ ਦੀ ਜਿਹੜੀ ਕੋਸ਼ਿਸ਼ ਹੈ ਵੱਡੀ, ਉਹ ਨਾਕਾਮਯਾਬ ਰਹੀ ਹੈ, ਚਾਹੇ ਉਹ ਗੁਆਂਢੀ ਮੁਲਕ ਹੈ, ਚਾਹੇ ਉਹ ਮਿਡਲ ਈਸਟ ਬੈਠੇ ਲੋਕ ਨੇ, ਜੋ ਕਿ ਗੁਆਂਢੀ ਮੁਲਕ ਦੇ ਥਰੂ ਹੀ ਜਿਹੜੀ ਹੈ ਪੁਸ਼ਿੰਗ ਕੀਤੀ ਜਾਂਦੀ ਹੈ ਡਰੋਨ ਰਾਹੀਂ ਸਾਰੇ ਉਹਨਾਂ ਦੇ ਆਪਸ ਚੈਨਲ।
ਜ਼ੀਰਕਪੁਰ ਪੁਲਿਸ ਨੇ ਪਿਛਲੇ ਮਹੀਨੇ ਬੱਸ ਸਟੈਂਡ ਨੇੜੇ ਹੋਏ ਗੋਲੀ ਕਾਂਡ ਦੇ ਮੁੱਖ ਦੋਸ਼ੀ ਵਿਜੇ ਉਰਫ ਭਰਤ ਨੂੰ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਨੇ ਦੋਸ਼ੀ ਕੋਲੋਂ ਅਸਲਾ ਵੀ ਬਰਾਮਦ ਕੀਤਾ ਹੈ। ਇੰਚਾਰਜ ਗੁਰਪ੍ਰੀਤ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ 28 ਅਤੇ 29 ਸਤੰਬਰ ਦੀ ਦਰਮਿਆਨੀ ਰਾਤ ਨੂੰ ਜ਼ੀਰਕਪੁਰ ਬੱਸ ਸਟੈਂਡ ਦੇ ਸਾਹਮਣੇ ਕੁਝ ਲੜਕਿਆਂ ਦੇ ਵਿਚਕਾਰ ਲੜਾਈ ਹੋਈ ਸੀ, ਜਿਸ ਦੌਰਾਨ ਗੋਲੀ ਚੱਲੀ। ਇਸ ਗੋਲੀਬਾਰੀ ਦੇ ਵਿੱਚ ਪਿੰਡ ਨੰਗਲਾਂ ਦੇ ਗੁਰਵਿੰਦਰ ਸਿੰਘ ਦੇ ਸਿਰ ਦੇ ਵਿੱਚ ਗੋਲੀ ਲੱਗੀ ਸੀ। ਗੁਰਵਿੰਦਰ ਸਿੰਘ ਅਜੇ ਵੀ ਹਸਪਤਾਲ ਦੇ ਵਿੱਚ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ।
ਪਿਛਲੇ 28 29 ਸਤੰਬਰ ਦੀ ਰਾਤ ਨੂੰ ਜੀਰਕਪੁਰ ਬੱਸ ਸਟੈਂਡ ਦੇ ਸਾਹਮਣੇ ਇੱਕ ਲੜਾਈ ਝਗੜਾ ਹੋਇਆ ਸੀ ਕਾਫੀ। ਇਹ ਝਗੜਾ ਚਾਹ ਵਾਲੀ ਰੇਹੜੀ ਤੇ ਹੋਇਆ ਸੀਗਾ ਜੀ। ਇਹਦੇ ਵਿੱਚ ਇੱਕ ਮੁੰਡਾ ਦੀਪਕ ਸੰਮਾ ਸੀਗਾ ਜੀ, ਢਕੋਲੀ ਦੇ ਰਹਿਣ ਵਾਲਾ, ਗੁਰਵਿੰਦਰ ਸਿੰਘ ਨਗਲੇ ਦਾ ਸੀਗਾ। ਉਹਦਾ ਦੀਪਕ ਚਾਹ ਵਾਲੀ ਰੇਹੜੀ ਤੇ ਪਰੌਂਠੇ ਖਾਣ ਲਈ ਆਏ ਸੀ ਰਾਤ ਨੂੰ 11-12 ਵਜੇ। ਉੱਥੇ ਦੂਜੀ ਪਾਰਟੀ ਦਾ ਮੁਕੇਸ਼ ਤੇ ਇੱਕ ਹੋਰ ਮੁੰਡਾ ਉਹਦਾ ਨਾਲ ਆਇਆ ਸੀਗਾ ਤੇ ਇਹਨਾਂ ਦੀ ਮਾਮੂਲੀ ਤਕਰਾਰ ਨੂੰ ਲੈ ਕੇ ਬਾਅਦ ਵਿੱਚ ਜਿਹੜੀ ਕਾਫੀ ਖੂਨੀ ਝੜਪ ਹੋਈ ਇਹਨਾਂ ਦੇ ਵਿੱਚ। ਔਰ ਰਾਤ ਨੂੰ ਹੀ ਜਿਹੜਾ ਮੁਕੇਸ਼ ਵਗੈਰਾ ਨੇ ਆਪਣੇ ਹੋਰ ਸਾਥੀ ਬੁਲਾਏ ਮੌਕੇ ਤੇ, ਉਹ ਵੈਪਨ ਲੈ ਕੇ ਆਏ, ਜਿਵੇਂ ਗੰਡਾਸੀਆਂ, ਤਲਵਾਰਾਂ ਔਰ ਇੱਕ ਕੋਲ ਪਿਸਟਲ ਵੀ ਸੀਗਾ, ਦੇਸੀ ਕੱਟਾ। ਔਰ ਇਹਨਾਂ ਨੇ ਆਉਂਦੇ ਹੀ ਫਾਇਰ ਕਰਨੇ ਸ਼ੁਰੂ ਕਰਤੇ। ਇੱਕ ਫਾਇਰ ਗੁਰਵਿੰਦਰ ਦੇ ਸਿਰ ਦੇ ਬੈਕ ਸਾਈਡ ਤੇ ਲੱਗਾ ਸੀਗਾ ਤੇ ਉਹ ਪਹਿਲਾਂ ਢਕੌਲੀ ਹਸਪਤਾਲ ਗਿਆ ਸੀ, ਫਿਰ 32 ਔਰ ਪੀਜੀਆਈ ਚ ਐਡਮਿਟ ਰਿਹਾ ਕਾਫੀ ਦਿਨ ਔਰ ਹੁਣ ਉਹ ਘਰ ਹੈ, ਪਰ ਉਹਦੇ ਸਿਰ ਦੇ ਵਿੱਚ ਹਾਲੇ ਗੋਲੀ ਉਹਦੇ ਸਿਰ ਦੇ ਵਿੱਚ ਹੀ ਹੈ ਔਰ ਜੇਰੇ ਇਲਾਜ ਚੱਲ ਰਿਹਾ ਜੀ।
ਸਰ, ਇਹ ਜਿਹੜਾ ਦੋਸ਼ੀ ਫੜਿਆ ਹੈ, ਇਹਦਾ ਕੀ ਨਾਮ ਸੀਗਾ?
ਜਿਹੜਾ ਮੁੱਖ ਦੋਸ਼ੀ ਵਿਜੇ ਉਰਫ ਭਰਤ ਕੱਲ੍ਹ ਫੜਿਆ ਗਿਆ, ਇਹਦੇ ਸਾਨੂੰ ਵੈਪਨ ਮਿਲਿਆ ਜੀ, ਜਿਹੜਾ ਇਹਨੇ ਇਹ ਮੌਕੇ ਵਾਰਦਾਤ ਦੇ ਵਿੱਚ ਚਲਾਇਆ ਸੀਗਾ, ਪਿਸਟਲ ਦੇਸੀ ਕੱਟਾ, ਔਰ ਪੰਜ ਜਿੰਦਾ ਕਾਰਤੂਸ ਮਿਲਿਆ 8 mm ਦੇ ਜੀ।
ਸਰ, ਕੋਈ ਪਹਿਲਾ ਮਾਮਲਾ ਦਰਜ ਹੈ ਤੇ?
ਇਹਦੇ ਬਾਰੇ ਹਾਲੇ ਅਸੀਂ ਵੈਰੀਫਾਈ ਕਰ ਰਹੇ ਹਾਂ।
ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਖਾਈ ਫੇਮੇਕੇ ਦੇ ਵਿੱਚ ਨਿੱਜੀ ਰੰਜਿਸ਼ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਹੋਈ ਝੜਪ ਦੇ ਦੌਰਾਨ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ। ਇਸ ਫਾਇਰਿੰਗ ਵਿੱਚ ਇੱਕ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਤੁਰੰਤ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਜਾਣਕਾਰੀ ਮੁਤਾਬਕ ਪਿੰਡ ਦੇ ਦੋ ਪਰਿਵਾਰਾਂ ਵਿਚਕਾਰ ਪੁਰਾਣੀ ਰੰਜਿਸ਼ ਚੱਲ ਰਹੀ ਸੀ। ਪਹਿਲਾਂ ਦੋਵਾਂ ਪੱਖਾਂ ਵਿੱਚੋਂ ਇੱਕ ਦੂਜੇ ਦੇ ਉੱਤੇ ਇੱਟਾਂ ਤੇ ਪੱਥਰ ਚੱਲੇ। ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਜਦੋਂ ਬਲਜੀਤ ਸਿੰਘ ਨਾਂ ਦਾ ਨੌਜਵਾਨ ਲੜਾਈ ਛੁਡਾਉਣ ਦੇ ਲਈ ਵਿਚਕਾਰ ਗਿਆ ਤਾਂ ਦੂਜੇ ਪੱਖ ਨੇ ਗੋਲੀ ਚਲਾ ਦਿੱਤੀ। ਗੋਲੀ ਸਿੱਧੀ ਬਲਜੀਤ ਸਿੰਘ ਦੀ ਲੱਤ ਦੇ ਵਿੱਚ ਲੱਗੀ ਹੈ, ਜਿਸ ਕਾਰਨ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ।
ਡਾਕਟਰ ਸਾਹਿਬ, ਕੀ ਮਾਮਲਾ ਆਇਆ ਹੈ?
ਗਨ ਸ਼ਾਟ ਆਇਆ ਸੀ ਸਾਡੇ ਕੋਲ, ਕੁਝ ਟਾਈਮ ਹੋ ਗਿਆ। ਉਹਦੀ ਹਾਲਤ ਕਾਫੀ ਸੀਰੀਅਸ ਹੈ ਇਹਨਾਂ ਦੀ।
ਡਾਕਟਰ ਸਾਹਿਬ, ਕਿੱਥੇ ਗੋਲੀ ਲੱਗੀ ਹੈ?
ਖੱਬੇ ਪੱਟ ਤੇ ਵੱਜੀ ਹੈ ਗੋਲੀ ਇਹਨਾਂ ਦੀ।
ਕੀ ਇਸ ਤਰ੍ਹਾਂ ਦੀ ਹਾਲਤ ਹੈ ਹੁਣ ਪੇਸ਼ੈਂਟ ਦੀ?
ਹਾਲਤ ਨਾਜ਼ੁਕ ਹੈ, ਕਾਫੀ ਖੂਨ ਨਿਕਲ ਚੁੱਕਿਆ, ਇੰਜਰੀ ਲੱਗ ਰਹੀ ਹੈ, ਵੈਸਕੂਲਰ ਇੰਜਰੀ ਲੱਗਦੀ ਪਈ ਹੈ।
ਕੀ ਨਾਮ ਹੈ ਸਰ ਉਹਦਾ?
ਹਾਂਜੀ, ਬਲਜੀਤ ਸਿੰਘ।
ਇਹ ਕਿੱਥੋਂ ਦਾ ਰਹਿਣ ਵਾਲਾ ਦੱਸਿਆ?
ਖਾਈ ਫੇਮੇ ਦਾ ਦੱਸ ਰਿਹਾ।
ਕੀ ਨਾਮ ਡਾਕਟਰ ਸਾਹਿਬ ਤੁਹਾਡਾ?
ਡਾਕਟਰ ਵੈਭਵ।
ਮਾਮਲਾ ਇਹ ਆ ਕਿ ਇਹਨਾਂ ਦੀ ਪਹਿਲਾਂ ਵੀ ਲੜਾਈ ਚੱਲਦੀ ਸੀ। ਇਹਨਾਂ ਕੋਈ ਯਾਰ ਦੋਸਤ ਸੀ, ਇਹ ਮੁੰਡਾ ਜਿਹਦੇ ਗੋਲੀ ਵੱਜੀ ਆ, ਇਹਨਾਂ ਦਾ ਕੋਈ ਯਾਰ ਦੋਸਤ ਸੀ ਤੇ ਉਹ ਭਾਵੜੇ ਪਿੰਡ ਤੋਂ ਉਹ ਆਇਆ ਖਾਈ ਤੇ ਉਹਦੇ ਮੁੰਡੇ ਪੈ ਗਏ ਗਲ। ਇਹ ਉਹਨੂੰ ਮਗਰੋਂ ਛਡਾਉਣ ਗਏ ਸੀ ਤੇ ਜਦੋਂ ਛਡਾਉਣ ਗਏ, ਪਹਿਲਾਂ ਉਹ ਵੱਟੇ ਮਾਰਦੇ ਰਹੇ ਇਹਨਾਂ ਦੇ ਤੇ ਇਹ ਪਿੱਛੇ ਹੋ ਗਏ। ਬਾਅਦ ਚ ਉਹਨਾਂ ਫਾਇਰ ਮਾਰਿਆ ਤੇ ਇਹਦੀ ਲੱਤ ਇੱਥੇ ਵੱਜ ਗਿਆ, ਪੱਟ 'ਚ ਵੱਜ ਗਿਆ।
ਉਹ ਕਿੰਨੇ ਜਣੇ ਸੀ?
ਉਹ ਚਾਰ ਪੰਜ ਜਣੇ ਹੈਗੇ ਸੀ।
ਕਾਹਤੇ ਸੀ?
ਇਹ ਮੋਟਰਸਾਈਕਲਾਂ ਤੇ ਹੋਣਗੇ, ਬਾਕੀ ਮੈਂ ਤਾਂ ਕੋਲ ਨਹੀਂ ਹੈਗਾ ਸੀ ਤੇ ਅਸੀਂ ਥੋੜੇ ਪਿੱਛੇ ਖੜੇ ਹੋਏ ਸੀ ਤੇ ਸਾਨੂੰ ਤਾਂ ਉਦੋਂ ਹੀ ਪਤਾ ਲੱਗਾ ਜਦੋਂ ਫਾਇਰ ਵੱਜਿਆ ਇਹ।
ਇਹ ਘਾਇਲ ਹੋਇਆ, ਕੀ ਨਾਮ ਕੀ ਇਹਦਾ, ਕਿੱਥੋਂ, ਕਿੱਥੇ ਚ ਹੋਇਆ, ਕਿੱਥੇ ਮਸਲਾ?
ਬਲਜੀਤ ਸਿੰਘ, ਬਲਜੀਤ ਸਿੰਘ। ਇਹ ਖਾਈ ਫੇਮੇ ਕੀ ਜੀ।
ਉਹ ਬੰਦੇ ਕਿੱਥੋਂ ਦੇ ਸੀ?
ਉਹ ਗਾਮੇ ਵਾਲੇ ਭਾਵੜੇ ਦੇ ਸੀ ਸ਼ਾਇਦ ਇਹ।
ਕੋਈ ਪੁਰਾਣੀ ਰੰਜਿਸ਼ ਨੂੰ ਲੈ ਕੇ?
ਹਾਂਜੀ, ਕੋਈ ਲੜਾਈ ਚੱਲਦੀ ਸੀ ਪਹਿਲਾਂ।
ਪੁਰਾਣੇ ਰੰਜਿਸ਼ ਇਹਦੇ ਨਾਲ ਆ ਕਿ ਕਿਸੇ ਹੋਰ ਨਾਲ?
ਨਾ ਨਾ, ਇਹਦੇ ਨਾਲ ਹੀ, ਜਿਨ੍ਹਾਂ ਦੇ ਮਗਰ ਗਿਆ ਸੀ ਉਹਦੇ ਨਾਲ ਹੀ।
ਕੀ ਨਾਂ ਤੁਹਾਡਾ ਜੀ?
ਗੁਰਮੁਖ ਸਿੰਘ ਜੀ।
ਤੁਸੀਂ ਕੀ ਲੱਗਦੇ ਹੋ?
ਮੈਂ ਫਰੈਂਡ ਹੀ ਹਾਂ ਜੀ।
ਸਰ, ਇਹ ਕਿੱਥੇ ਸਰ ਗੋਲੀ ਚੱਲੀ ਹੈਗੀ ਹੈ, ਕੀ ਮੈਟਰ ਹੈਗਾ ਸਰ?
ਬਲਜੀਤ ਸਿੰਘ ਸਨ of Sukhdev Singh ਵਾਸੀ ਖਾਈ ਫੇਮੇਕੇ ਦੇ ਇੰਜਰਡ ਹੋਣ ਬਾਰੇ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ। ਇਹਦੇ ਬਾਰੇ ਅਸੀਂ ਜਾਂਚ ਲਈ ਇੱਥੇ ਪਹੁੰਚੇ ਹਾਂ। ਜਾਂਚ ਤੋਂ ਬਾਅਦ ਜੋ ਵੀ ਫਰਦਰ ਐਕਸ਼ਨ ਹੋਏਗਾ, ਉਹ ਕਾਨੂੰਨ ਅਨੁਸਾਰ ਅਸੀਂ ਕਾਰਵਾਈ ਕਰਾਂਗੇ।
ਸਰ, ਇੱਕ ਜਣਾ ਘਾਇਲ ਹੋਇਆ?
ਇੱਕ ਇੰਜਰਡ ਹੋਇਆ।
ਇਹ ਕੀ ਨਾਮ ਕੀ ਹੈਗਾ ਜਿਹੜਾ ਘਾਇਲ ਹੋਇਆ?
ਬਲਜੀਤ ਸਿੰਘ ਜੀ।
ਅੱਛਾ, ਇਹਨਾਂ ਦਾ ਮਸਲਾ ਕੀ ਹੋਇਆ ਸਰ? ਉੱਥੇ ਕੋਈ ਲੜਾਈ ਚੱਲਦੀ ਹੈਗੀ ਸੀ?
ਫਿਲਹਾਲ ਅਸੀਂ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ, ਪਰ ਇਹ ਪਤਾ ਲੱਗਿਆ ਵੀ ਇਹਨਾਂ ਦੀ ਆਪਸ ਵਿੱਚ ਕੋਈ ਨਿੱਜੀ ਰੰਜਿਸ਼ ਸੀ।
ਕੋਈ ਪੁਰਾਣੀ ਰੰਜਿਸ਼ ਸੀਗੀ ਇਹਨਾਂ ਦੀ?
ਨਿੱਜੀ ਰੰਜਿਸ਼ ਬਾਰੇ ਦੱਸ ਰਿਹਾ, ਬਾਕੀ ਅਸੀਂ ਅਜੇ ਸਾਰੇ ਮਾਮਲੇ।